ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਤੇ ਅੱਜ ਨਾ ਜਾਣਾ ਵਾ ਘੁਮਾਣ, ਉੱਥੇ ਨਾ ਰਿਸ਼ਤੇਦਾਰਾਂ ਨਾਲ ਸ਼ਾਪ ਪਾਈ ਕੱਪੜੇ ਦੀ ਮਹੂਰਤ ਆ, ਉੱਥੇ ਜਾਣਾ ਵਾ ਤੇ ਮਿਲਦੇ ਤੁਹਾਨੂੰ ਚੱਲ ਕੇ ਉੱਥੇ।
ਅੱਜ ਆਏ ਸੀ ਇੱਥੇ ਆ ਖੋਲ੍ਹਣ ਦੇ ਸ਼ੋਰੂਮ, ਸਾਡੇ ਰਿਸ਼ਤੇਦਾਰ ਸੀ ਆਵੇ। ਤੇ ਇਹ ਹੈਗਾ ਇਹ ਜਿਹੜਾ ਹੈਗਾ ਵਾ ਘੁਮਾਣ ਤੋਂ ਮਹਿਤਾ ਰੋਡ, ਅਵੀ furniture house and furniture and electrics ਇਹਦੇ ਲਾਗੇ ਆ। ਉਹ ਸਰਵਿਸ ਸਟੇਸ਼ਨ Virkvlogs ਹੂੰ ਆ ਸ਼ੋਰੂਮ ਦਾ ਨਾਮ ਆ ਪੰਜਾਬੀ ਚ। ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨਾਮ ਵਾਹਿਗੁਰੂ ਵਾਹਿਗੁਰੂ ਸਤਿਨਾਮ ਵਾਹਿਗੁਰੂ। ਆਪਣੇ ਰਿਸ਼ਤੇਦਾਰਾਂ ਨਾਲ ਨਵਾਂ ਕਾਰੋਬਾਰ ਸ਼ੁਰੂ ਕੀਤਾ ਕੱਪੜੇ ਦਾ, ਤੇ ਇਸੇ ਦੁਕਾਨ ਦਾ ਅੱਜ ਮੂਰਤੀ ਗੁਰੂ ਮਹਾਰਾਜ ਦਾ ਅੱਜ ਅਖੰਡ ਪਾਠ ਸਾਹਿਬ ਕਰਾਇਆ। ਹੁਣ ਭੋਗ ਪਏ ਸੁਖਮਨੀ ਸਾਹਿਬ ਦੇ। ਤੇ ਵਾਹਿਗੁਰੂ ਸਤਿਨਾਮ। Hello hello, fully A C hall ਆ ਤੇ ਹੁਣ ਸਤਿਨਾਮ ਵਾਹਿਗੁਰੂ ਦਾ ਜਾਪ ਚੱਲਣ ਡਿਆ। ਸਤਿਨਾਮ ਗੁਰੂ ਸਤਿਨਾਮ ਵਾਹਿਗੁਰੂ। ਤੇ ਆਪਣੇ ਰਿਸ਼ਤੇਦਾਰ ਸੀ, ਉਹਨਾਂ ਨੇ ਅੱਜ ਇੱਥੇ ਨਾ ਘੁਮਾਣ ਤੋਂ ਮਹਿਤਾ ਰੋਡ ਤੇ ਖੋਲ੍ਹਿਆ ਵਾ ਕਲੋਥ ਹਾਊਸ, ਤੇ ਇਹ ਹੈਗਾ ਟ੍ਰੈਂਡਸ ਆਫ ਗ੍ਰੇਸ ਦੇ ਨਾਂ ਤੇ ਆ। ਇੱਥੇ ਜੈਂਟਸ ਦੀ ਹਰ ਇੱਕ ਵੈਰਾਈਟੀ ਹੈਗੀ ਆ, ਜਿੱਦਾਂ ਜੋ ਵੀ ਲੈਣਾ ਹੋਵੇ ਜੈਂਟਸ। ਇਹ ਰੈਡੀਮੇਡ ਦਾ ਰੈਡੀਮੇਡ ਸ਼ੋਰੂਮ ਆ। ਅੱਜ ਇਹਦੀ ਓਪਨਿੰਗ ਸੀ, ਅੱਜ ਮਹੂਰਤ ਕਰਾਇਆ ਇਹਨਾਂ ਨੇ ਅਖੰਡ ਪਾਠ ਸਾਹਿਬ ਕਰਾ ਕੇ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ। ਤੇ ਜਿਹੜੇ ਵੀਰੇ ਵੀਰ ਨੇ ਲੈਣਾ ਹੋਵੇ, ਹੈਗਾ ਵਾ ਸਾਹਿਬ ਸਿੰਘ ਮੰਡ ਦੇ ਪੰਪ ਲਾਗੇ। ਆ ਵੀ ਅਜੇ ਵੀ ਸਾਰੇ ਗੈਸਟ ਇੱਥੇ ਹੀ ਨੇ, ਉਹਨਾਂ ਨੇ ਜਿਹੜੇ ਬੁਲਾਏ, ਆਰਗੇਨਾਈਜ਼ ਕੀਤਾ ਸੀ ਪ੍ਰੋਗਰਾਮ। ਆ ਬੜਾ ਸੋਹਣਾ ਵਾ ਬਣਿਆ ਹੋਇਆ। ਤੇ ਅੱਜ ਆਏ ਸੀ ਸਾਰੇ ਤਕਰੀਬਨ, ਹੁਣ ਸਮਾਪਤੀ ਹੋ ਗਈ ਆ, ਅਖੰਡ ਪਾਠ ਸਾਹਿਬ ਦਾ ਭੋਗ ਪੈ ਗਿਆ ਸੁਖਮਨੀ ਸਾਹਿਬ ਦਾ। ਤੇ ਆਪਾਂ ਵੀ ਇੱਥੇ ਆਏ ਆ। ਬੱਚਿਆਂ ਦੇ ਬੈਲੂਨ। ਉਹ ਬਹਿ ਜਾ ਓਏ, ਉਹ ਕੁਰਕੁਰੇ ਬਹਿ ਜਾ।
ਵਿਹਲੇ ਬੈਠੇ ਨੇ ਮਾਮਾ ਜੀ, ਖਾਓ।
ਆ ਜਿਹੜੇ ਇਹਨਾਂ ਰਿਸ਼ਤੇਦਾਰ ਸੱਦੇ ਸੀ, ਉਹ ਲੈ ਰਹੇ ਆ ਕੱਪੜੇ। ਤੇ ਬਾਹਰ ਬਾਰਿਸ਼ ਹੋ ਰਹੀ ਆ ਕਾਫੀ ਹੈਂ। ਇੱਧਰ ਖਰੀਦਾ ਫਰੋਖਤ ਹੋਣ ਡਈ ਆ ਤੇ ਵਧੀਆ ਵਾ। ਟ੍ਰੈਂਡਸ ਐਂਡ ਟ੍ਰੈਂਡਸ ਆਫ, ਇਹਦਾ ਸ਼ੋਰੂਮ ਦਾ ਨਾਮ ਆ ਟ੍ਰੈਂਡਸ ਆਫ ਗ੍ਰੇਸ। ਤੇ ਇਹ ਹੈਗਾ ਵਾ ਮਹਿਤਾ, ਇਹ ਘੁਮਾਣ ਤੋਂ ਮਹਿਤਾ ਰੋਡ ਤੇ, ਆਹ ਪੰਪ ਦੇ ਨੀਅਰ ਅਬਾਊਟ ਆ ਜਿਹੜਾ ਸਾਹਿਬ ਸਿੰਘ ਮੰਡ ਵਾਲਾ, ਤੇ ਉੱਧਰ ਉਹ ਧੰਦਲ ਵਾਲਿਆਂ ਦਾ ਸੈਂਟਰੀ ਸਟੋਰ ਜਿਹੜਾ ਸੀਮੈਂਟ ਸਟੋਰ, ਉਹਦੇ ਇਹਨਾਂ ਦੋਵਾਂ ਦੇ ਵਿਚਕਾਰ ਆ, ਸੈਂਟਰ ਜੇ ਜਾ। ਉਹਨਾਂ ਖਰੀਦ ਲਈ ਆ। ਕਾਫੀ ਆ ਰਹੇ ਆ ਕਸਟਮਰ, ਅਜੇ ਹੁਣੀ ਓਪਨਿੰਗ ਹੋਈ ਆ ਤੇ ਲੈ ਰਹੇ ਆ। ਵਧੀਆ ਇੱਦਾਂ ਦਾ ਵਾ, ਅੱਜ ਹੀ ਓਪਨਿੰਗ ਹੋਈ ਆ। ਤੇ ਚਲੋ ਵਧੀਆ, ਕੁਮਾਰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਬਰਕਤਾਂ ਪਾਵੇ। ਤੇ ਵਧੀਆ ਕੁਆਲਿਟੀ ਆ, ਸ਼ੋਰੂਮ ਤੇ ਹੁੰਦੀ ਆ, ਫਿਕਸ ਪ੍ਰਾਈਸ ਹੁੰਦਾ ਇਹਨਾਂ ਦਾ, ਹਨਾ। ਤੇ ਸੋ that ਜਿਹੜੇ ਵੀਰ ਚੈਨਲ ਤੇ ਨਵੇਂ ਆ, ਜਰੂਰ ਸਬਸਕ੍ਰਾਈਬ ਕਰ ਲਿਓ, ਤੁਹਾਡਾ ਆਪਣਾ ਚੈਨਲ ਆ, ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਚੈਨਲ ਨੂੰ। ਤੇ ਕਾਫੀ ਕਸਟਮਰ ਖਰੀਦ ਰਹੇ ਆ, ਕਾਫੀ ਕਸਟਮਰ ਖਰੀਦ ਰਹੇ ਆ ਇੱਥੇ ਕੱਪੜੇ। ਤੇ ਚਲੋ ਜਿੱਦਾਂ ਜਿੱਦਾਂ ਹਰ ਇੱਕ ਕੁਆਲਿਟੀ ਹੁੰਦੀ ਹੈ, ਜੈਂਟਸ ਦੇ ਆ ਇਹ, ਜੈਂਟਸ ਸ਼ੋਰੂਮ ਆ, ਲੇਡੀਜ਼ ਨਹੀਂ ਹੈਗੇ ਤੇ ਜੈਂਟਸ ਆ। ਆਹ ਵੀ ਕਲੋਥ ਖਰੀਦ ਰਹੇ ਆ ਜਿਹੜੇ ਆਏ, ਉਹਨਾਂ ਵੀ ਕੱਪੜੇ ਲਏ ਆ। ਚਲੋ ਵਧੀਆ ਸੇਲ ਹੋ ਰਹੀ ਆ। ਹਾਂ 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 ਵਧੀਆ ਵਧੀਆ ਲਾਉਣੇ ਆ, ਲੈਣ ਲੈ ਲਓ, ਲੈ ਲਓ, ਵਧੀਆ ਵਧੀਆ, Quality is good. New showroom ਦੇ ਉਦਘਾਟਨ ਸਮਾਰੋਹ ਤੇ ਲੈ ਲਓ, ਲੈ ਲਓ, ਲੈ ਲਓ, ਵਧੀਆ ਕੁਆਲਿਟੀ ਦੇ ਕੱਪੜੇ। ਇੱਕ ਦੁਕਾਨ ਦੇ ਥੱਲੇ ਹਰ ਇੱਕ ਮੁੱਲ ਦੀ ਇੱਕ ਕੁਆਲਿਟੀ ਦੀ ਚੀਜ਼ ਅਵੇਲੇਬਲ ਆ। ਜਿਹੜੇ ਰਿਸ਼ਤੇਦਾਰ ਆਏ, ਉਹ ਖਰੀਦ ਫਰੋਖਤ ਵੀ ਕਰ ਰਹੇ ਆਵੇ।
ਇੱਕੋ ਹੀ ਜਗ੍ਹਾ ਹਰ ਮੁੱਲ ਦੀ ਚੀਜ਼।
ਅੱਜ ਹੀ ਉਦਘਾਟਨ ਸਮਾਰੋਹ ਹੋਇਆ ਵਾ ਤੇ ਆ ਸਕਦੇ ਖਰੀਦ ਸਕਦੇ ਜੇ।
ਫਸਟ ਗਾਹਕ ਹੈਂਡ ਓਵਰ ਕਰਤਾ।
ਦੱਸੋ ਰੇਟ ਜਾਇਜ਼।
ਇਹਦਾ ਪ੍ਰਾਈਸ ਕੀ ਆ? ਵਾਪਸੀ ਪੀਸ ਟੂ ਪੀਸ ਦੀ ਆ।
ਬੱਤੀ।
ਇਹ ਆ।
ਆਹ ਦੇਖ ਲਓ, ਛੱਬੀ ਜੀਰੀ ਸਭ ਤੋਂ ਲੇਟ ਲਾਈ ਸੀ, ਯਾਨੀ ਕਿ ਪੰਜ ਛੇ ਤਰੀਕ ਤੋਂ ਬਾਹਰ ਹੀ ਲਾਈ ਸੀ। ਐ ਅੱਜ ਨਿਸਰ ਆਈ ਆ। ਤਕਰੀਬਨ ਜਿੰਨੀਆਂ ਵੀ ਹਾਈਬ੍ਰਿਡ ਲਾਈਆਂ ਵਾ ਨਾ, ਜਿੱਦਾਂ ਹੋ ਗਈ ਛੱਬੀ ਵੀ, ਜਿੱਦਾਂ ਆਹ ਹੋ ਗਈ ਸੋਲਾਂ ਬਾਨਵੇਂ, ਸੋਲਾਂ ਬਾਨਵੇਂ ਹੋ ਗਈ ਤੇ ਤਿਹੱਤਰ ਜ਼ੀਰੋ ਇੱਕ ਹੋ ਗਈ ਤੇ ਜਾਂ ਪਝੱਤਰ ਜ਼ੀਰੋ ਇੱਕ, ਸਾਰੀਆਂ ਨਿਸਰਨ ਡਈਆਂ ਵਾ। ਆ ਵੀ ਇਹਦੇ ਵੀ ਆ ਦੇਖੋ, ਵਧੀਆ ਖੜੇ ਦਾਣੇ, ਮੁੰਜਰ ਨਿਕਲੀ ਆ, ਐ ਇੱਕ ਨੰਬਰ ਆ। ਤੇ ਹੁਣ ਇਹਨੂੰ ਨਾ ਉਹਦੀ ਸਪਰੇਅ ਕਰਾਂਗੇ ਟਿੱਡੇ ਜਿਹੇ ਵਾਲੀ, ਜੇ ਹੋਇਆ ਤੇ, ਨਹੀਂ ਤੇ ਵੈਸੇ ਕਰਨ ਦੀ ਲੋੜ ਨਹੀਂ ਹੈ, ਨਹੀਂ ਟਿੱਡਾ, ਕਿਉਂਕਿ ਅੱਜ ਵੀ ਸਾਡੇ ਕੰਨੀਓਂ ਬਾਰਿਸ਼ ਹੋ ਗਈ ਆ। ਸੁੱਕਾ ਸੀ ਆ ਖੇਤ ਤੇ ਇਹ 'ਚ ਪਾਣੀ ਦੇਖ ਲਓ, ਇੰਨੀ ਬਾਰਿਸ਼ ਅੱਜ ਹੋਈ ਹੈ। ਦੇਖੋ, ਪਰਸੋਂ ਹੋਈ ਸੀ ਅਜੇ, ਦੋ ਦੋ ਚਾਰ ਦਿਨ ਹੋਏ ਜਿਹੜੇ। ਤੇ ਇੱਕ ਨੰਬਰ ਖੜੀਆਂ ਸਾਰੀਆਂ ਮਹਾਰਾਜ ਦੀ ਬਾਬੇ ਦੀ ਕਿਰਪਾ ਨਾਲ। ਤੇ ਆਪਾਂ ਸਾਰੀਆਂ ਜੀਰੀਆਂ ਬਾਈ ਇੱਕ ਨੰਬਰ ਆ। ਆਹ ਛੱਬੀ ਦੇਖ ਲਓ, ਸਭ ਤੋਂ ਲੇਟ ਲਾਈ ਹੈ ਵੀ ਨਿੱਸਰ ਆਈ। ਕੋਈ ਕਹਿੰਦਾ ਜੀ ਹੁੰਦੀ ਨਹੀਂ, ਇਹਨੂੰ ਕੋਈ ਔਰ ਨਹੀਂ ਹੈਗੀ, ਕੁਛ ਨਹੀਂ ਹੈਗਾ ਕੋਈ। ਇਹਨੂੰ ਇਹਨੂੰ ਹਜੇ ਦੋ ਵਾਰੀ ਰੇਹ ਪਿਆ ਵੇ, ਇਹਨੂੰ ਦੋ ਵਾਰੀ ਰੇਹ ਪਾਇਆ ਵਾ, ਤੀਜੀ ਵਾਰ ਰੇਹ ਨਹੀਂ ਪਾਇਆ ਹਜੇ ਹੈਂ। ਤੇ ਕਿੰਨੀ ਸੋਹਣੀ ਜੀਰੀ ਨਿਕਲੀ ਹੈ, ਖੜੀ ਇੱਕ ਨੰਬਰ ਆ। ਪਿਛਲੀ ਵਾਰ ਅਸੀਂ ਇੱਕ ਉੱਧਰ ਨਡਾਲਾ ਸਾਈਡ ਕਣਕ ਬੀਜੀ ਸੀ, ਇੱਕ ਪਾਣੀ ਸੀ ਨਹੀਂ ਲਾਇਆ, ਮੀਂਹ ਦਾ ਹੀ ਲੱਗਿਆ ਸੀ ਤੇ ਬਹੁਤ ਵਧੀਆ ਕਣਕ ਨਿਕਲੀ। ਚੌ ਚੌਵੀ ਪੱਚੀ ਦੀ ਉਹਦੀ ਔਸਤ ਆਈ ਸੀ, ਚੌਵੀ ਕਿ ਪੱਚੀ ਦੇ ਹਿਸਾਬ ਨਾਲ ਦੀ ਔਸਤ ਆਈ। ਕੋਈ ਕਹਿੰਦਾ ਜੀ ਐ ਨਹੀਂ ਹੁੰਦਾ, ਸਭ ਕੁਝ ਹੋ ਜਾਂਦਾ ਬਾਈ ਜੀ। ਹੈਂ, ਹੁਣ ਤਾਂ ਨਿਸਰਨ ਡਈਆਂ ਵਾ, ਅਗਲੇ ਮਹੀਨੇ ਇਹਨਾਂ ਨੇ ਪੱਕਣਾ ਵਾ। ਹੈਂ, ਤੇ ਬਾਬੇ ਦੀ ਕਿਰਪਾ ਨਾਲ ਸਾਰੀਆਂ ਇੱਕ ਨੰਬਰ ਖੜੀਆਂ, ਕੋਈ ਇਹਨਾਂ ਨੂੰ ਔਰ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ। ਖੱਟਾ ਪੱਤਾ, ਕੋਈ ਪੱਤਾ ਲਪੇਟ ਨਹੀਂ ਆ। ਦੇਖ ਲਓ ਪਈ ਆ ਕਿੱਥੇ ਆ, ਕੁਛ ਨਹੀਂ ਹੈਗਾ, ਪੱਤੇ ਸਾਫ਼ ਖੜੇ ਆ। ਆ ਜਿਹੜੀ ਨਿਸਰੀ ਆ ਇਹਨੂੰ, ਆ ਜਿਹੜੇ ਵਿੱਚ ਬੂਟੇ ਨਿਸਰਨ ਡੇ ਆ, ਨਿਸਰੇ ਆ, ਇਹਨਾਂ ਨੂੰ ਇੱਕ ਨੰਬਰ ਆ। ਕੋਈ ਪਰਮਾਤਮਾ ਦੀ ਕਿਰਪਾ ਨਾਲ ਕੋਈ ਔਰ ਨਹੀਂ ਹੈਗੀ ਐਰਕਾਂ, ਕਿਉਂਕਿ ਮੌਸਮ ਐਰਕਾਂ ਤਕਰੀਬਨ ਜਿੰਨੀ ਗਰਮੀ ਪਹਿਲਾਂ ਪਈ ਸੀ, ਹੁਣ ਠੰਡਾ ਵਾ ਬਾਰਿਸ਼ ਹੋਣ ਦੇ ਨਾਲ, ਤੇ ਵਧੀਆ ਰਿਹਾ ਵਾ ਪਰਮਾਤਮਾ ਦੀ ਕਿਰਪਾ ਨਾਲ। ਚਲੋ ਵਧੀਆ ਹੀ ਚਾਹੀਦਾ ਵਾ। ਹੈਂ, ਅੱਜ ਪਹਿਲਾਂ ਗਏ ਸੀ ਆਪਾਂ ਘੁਮਾਣ ਸੀ, ਉੱਥੇ ਨਾ ਸਾਡੇ ਰਿਸ਼ਤੇਦਾਰ ਸੀ, ਉਹਨਾਂ ਦੇ ਉਹਨਾਂ ਨੇ ਸ਼ੋਰੂਮ ਖੋਲ੍ਹਿਆ ਵਾ ਕੱਪੜੇ ਦਾ, ਰੈਡੀਮੇਡ ਦਾ, ਜੈਂਟਸ ਦਾ, ਜੈਂਟਸ ਰੈਡੀਮੇਡ ਸਟੋਰ ਖੋਲ੍ਹਿਆ ਵਾ ਤੇ ਉੱਥੇ ਉਹਨਾਂ ਨੇ ਉਦਘਾਟਨ ਕੀਤਾ ਸੀ। ਕੋਈ ਹੋਈ ਗਏ ਵੀਹ ਕੁ ਮਿੰਟ ਆਇਆਂ ਨੂੰ ਤੇ ਉੱਥੋਂ ਆਏ ਆ।
ਉੱਥੇ ਵੀ ਵਲੌਗ ਸ਼ੂਟ ਕੀਤਾ ਵਾ, ਉਹ ਵੀ ਨਾਲ ਐਡ ਕਰਾਂਗੇ। ਤੇ ਉੱਥੋਂ ਹੁਣ ਆਏ ਜੇ, ਬਾਰਿਸ਼ ਹੋਣ ਡਿਆ ਵੀ ਜਦੋਂ ਆਏ ਬਸ, ਤੇ ਬਾਰਿਸ਼ ਕਾਫੀ ਪੈ ਗਈ। ਹੁਣ ਤੁਹਾਨੂੰ ਦਿਖਾਇਆ ਪਾਣੀ, ਇਹ ਸੁੱਕੀ ਸੀ, ਇਹ 'ਚ ਪਾਣੀ ਮਾਸਾ ਨਹੀਂ ਸੀ ਖੜਿਆ, ਹੁਣ ਉਹ ਪਾਣੀ ਖੜਾ ਜੇ। ਤੇ ਚਲੋ ਪਾਣੀ ਦੀ ਵੈਸੇ ਜਿੱਦਾਂ ਹੁਣ ਨਿਸ ਮੁੰਜਰ ਨਿਕਲਦੀ ਪਈ, ਨਿਸਰਦੀਆਂ ਪਈਆਂ ਜੀਰੀਆਂ, ਤਾਂ ਪਾਣੀ ਦੀ ਜ਼ਰੂਰਤ ਆ। ਹੁਣ ਤਾਂ ਬੰਬੀ ਰੋਜ਼ ਮੋਟਰ ਚਲਾਉਂਦੇ ਹਾਂ, ਰੋਜ਼ ਮੋਟਰਾਂ ਚੱਲਦੀਆਂ ਵਾ। ਚਲ ਅੱਜ ਪਾਣੀ, ਹੁਣ ਬਾਰਿਸ਼ ਹੋ ਗਈ, ਹੁਣ ਲੋੜ ਨਹੀਂ ਪੈ, ਜ਼ਰੂਰਤ ਨਹੀਂ ਪੈਣੀ। ਤੇ ਵੈਸੇ ਤਾਂ ਰੋਜ਼, ਕਿਉਂਕਿ ਨਿਸਰ ਜਦੋਂ ਜੀਰੀ ਨਿਸਾਰੇ 'ਤੇ ਆਵੇ ਪਾਣੀ ਦੀ ਜ਼ਰੂਰਤ ਹੁੰਦੀ ਆ। ਤੇ ਜ਼ਰੂਰ ਇਸ ਗੱਲ ਦਾ ਧਿਆਨ ਰੱਖਿਆ ਕਰੋ। ਆਹ ਫਾਲਤੂ ਵੀਰੇ ਜੋ ਕਹਿੰਦਾ ਫਲਾਣੇ ਨੇ, ਕੋਈ ਕਹਿੰਦਾ ਜੀ ਮੈਂ ਪੰਜ ਗੱਟੂ ਪਾ ਤੇ, ਕੋਈ ਫਾਇਦਾ ਨਹੀਂ, ਉਹ ਫੱਕ ਹੋ ਜਾਂਦੀ ਆ। ਢਾਈ ਤਿੰਨ ਰੱਖਿਆ ਕਰੋ ਵੱਧ, ਇਸ ਤੋਂ ਵੱਧ ਨਾ ਰੱਖਿਆ ਕਰੋ। ਲੋੜ ਨਹੀਂ ਵੀਰੇ ਉੱਜੜਨ ਦੀ, ਐਵੇਂ ਉਜਾੜਾ ਭਾਲਦੇ ਫਿਰੋ। ਐਵੇਂ ਕਿਸੇ ਦੇ ਮਗਰ ਲੱਗ ਕੇ ਉਹਨੇ ਐਂ ਕਰਿਆ, ਦੂਜੀ ਭੇਡ ਕਹੂ ਮੈਂ ਕਰਨਾ, ਦੂਜਾ ਉਹ ਨਹੀਂ ਫਾਇਦਾ ਹੁੰਦਾ ਵੀਰੇ। ਆਪਦਾ ਆਪਦੀ ਜੇਬ ਵੇਖਿਆ ਕਰੋ। ਦੇਸੀ ਰੇਹ ਪਾਇਆ ਕਰੋ, ਜਿਹਦੇ ਨਾਲ ਸਭ ਤੋਂ ਵੱਧ ਕੋਈ ਵੀ ਫਸਲ ਹੁੰਦੀ ਆ। ਚਲੋ ਠੀਕ ਆ, ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆ, ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।